ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਪੂਰਨਮਾਸ਼ੀ ਦੀ ਰਾਤ ਨੂੰ ਇਹ ਇੱਕ ਚੀਜ਼ ਚੰਦ ਦੇ ਸਾਹਮਣੇ ਰੱਖ ਦਿੰਦੇ ਹੋ, ਤੁਹਾਡੇ ਦਿਲੋਂ ਮੰਗੀ ਅਰਦਾਸ ਉਸ ਦਿਨ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਡੇ ਮਨ ਵਿੱਚ ਸਦਾ ਇੱਕ ਸਾਂਝੀ ਅਰਦਾਸ ਰਹਿੰਦੀ ਹੈ ਕਿ ਸਾਡਾ ਜੀਵਨ ਸੁਖਮਈ ਹੋਵੇ, ਸਾਡੇ ਘਰ ਵਿੱਚ ਸ਼ਾਂਤੀ ਅਤੇ ਸਮਰਿੱਧੀ ਦਾ ਵਾਸ ਹਮੇਸ਼ਾ ਲਈ ਹੋ ਜਾਵੇ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡੀ ਜ਼ਿੰਦਗੀ ਦਾ ਹਰ ਇੱਕ ਦੁੱਖ ਖਤਮ ਹੋ ਜਾਵੇ। ਸੋ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਸਾਨੂੰ ਸਿਖਾਉਂਦੇ ਹਨ ਕਿ ਸੱਚੀ ਸ਼ਰਧਾ, ਸਿਮਰਨ ਅਤੇ ਸੇਵਾ ਦੇ ਨਾਲ ਅਸੀਂ ਸਿਰਫ ਆਪਣੇ ਮਨ ਨੂੰ ਹੀ ਸ਼ਾਂਤੀ ਨਹੀਂ ਦੇ ਸਕਦੇ, ਸਗੋਂ ਵਾਹਿਗੁਰੂ ਜੀ ਦੀ ਬਖਸ਼ਿਸ਼ ਨੂੰ ਵੀ ਹਾਸਿਲ ਕਰ ਸਕਦੇ ਹਾਂ ਅਤੇ ਉਸੇ ਹੀ ਬਖਸ਼ਿਸ਼ ਦੇ ਨਾਲ ਸਾਡੇ ਸਾਰੇ ਹੀ ਦੁੱਖ ਪਰਮ ਪਿਤਾ ਪਰਮੇਸ਼ਵਰ ਜੀ ਦੀ ਕਿਰਪਾ ਦੇ ਸਦਕਾ ਖਤਮ ਵੀ ਹੋ ਜਾਣਗੇ। ਸੋ ਫਿਰ ਸਾਧ ਸੰਗਤ ਜੀ, ਜੀਵਨ ਦੇ ਸਫ਼ਰ ਵਿੱਚ ਕਈ ਵਾਰ ਅਜਿਹੇ ਮੌਕੇ ਆਉਂਦੇ ਹਨ ਜਦੋਂ ਸਾਡੀਆਂ ਅਰਦਾਸਾਂ ਜਿਹੜੀਆਂ ਹੁੰਦੀਆਂ ਹਨ ਉਹ ਅਧੂਰੀਆਂ ਜਾਪਦੀਆਂ ਹਨ। ਸਾਡੇ ਮਨ ਵਿੱਚ ਬੇਚੈਨੀ, ਨਿਰਾਸ਼ਾ ਘਰ ਕਰ ਜਾਂਦੀ ਹੈ। ਪਰ ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਅਜਿਹੀ ਖਾਸ ਜਾਣਕਾਰੀ ਲੈ ਕੇ ਆਏ ਹਾਂ ਜੀ, ਜੋ ਕਿ ਤੁਸੀਂ 11 ਜੁਲਾਈ ਨੂੰ ਪੂਰਨਮਾਸ਼ੀ ਦੀ ਰਾਤ ਨਾਲ ਤੁਹਾਡੇ ਲਈ ਜੁੜੀ ਹੋਈ ਹੈ। ਸਾਧ ਸੰਗਤ ਜੀ, ਇਸ ਰਾਤ ਨੂੰ ਇੱਕ ਸਧਾਰਨ ਚੀਜ਼ ਤੁਸੀਂ ਚੰਦ ਦੇ ਸਾਹਮਣੇ ਰੱਖ ਕੇ ਪਰਮ ਪਿਤਾ ਪਰਮੇਸ਼ਰ ਜੀ ਨਾਲ ਆਪਣੇ ਦਿਲ ਦੀ ਗੱਲ ਸਾਂਝੀ ਕਰ ਲੈਣੀ ਹੈ, ਆਪਣੇ ਦਿਲ ਦੀ ਦੁਆ ਅਤੇ ਅਰਦਾਸ ਮੰਗ ਲੈਣੀ ਹੈ। ਤਾਂ ਫਿਰ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਤੁਹਾਡੀ ਹਰ ਅਰਦਾਸ ਪੂਰੀ ਹੋ ਜਾਵੇਗੀ। ਤਾਂ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਸਿੱਖਿਆ ਅਤੇ ਸਕਾਰਾਤਮਕ ਕਰਮ ਨਾਲ ਅਸੀਂ ਆਪਣੇ ਜੀਵਨ ਵਿੱਚ ਸੁੱਖ ਲੈ ਕੇ ਆਉਂਦੇ ਹਾਂ। ਸੋ ਫਿਰ ਸਾਧ ਸੰਗਤ ਜੀ, ਅੱਜ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਜੀਵਨ ਵਿੱਚ ਸਾਨੂੰ ਕਈ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੈਸੇ ਦੀ ਕਮੀ, ਕਰਜ਼ੇ ਦਾ ਬੋਝ, ਘਰ ਵਿੱਚ ਅਸ਼ਾਂਤੀ, ਸਿਹਤ ਦੀਆਂ ਸਮੱਸਿਆਵਾਂ ਜਾਂ ਵਿਆਹ ਵਿੱਚ ਅੜਚਣਾਂ ਦਾ ਆਉਣਾ। ਸਾਧ ਸੰਗਤ ਜੀ, ਕਈ ਵਾਰ ਮਨ ਵਿੱਚ ਨਕਾਰਾਤਮਕ ਵਿਚਾਰ ਵੀ ਆਉਂਦੇ ਹਨ ਕਿ ਸਾਨੂੰ ਸਾਡੀਆਂ ਅਰਦਾਸਾਂ ਅਧੂਰੀਆਂ ਜਾਪਦੀਆਂ ਹਨ। ਬਹੁਤਾ ਜ਼ਿਆਦਾ ਕੋਸ਼ਿਸ਼ ਕਰਨ ਤੋਂ ਬਾਅਦ ਵੀ ਅਸੀਂ ਅਰਦਾਸ ਜਦੋਂ ਸਾਡੀ ਪੂਰੀ ਨਹੀਂ ਹੁੰਦੀ ਤਾਂ ਸਾਧ ਸੰਗਤ ਜੀ, ਸਤਿਗੁਰੂ ਜੀ ਸਾਨੂੰ ਸਿਖਾਉਂਦੇ ਹਨ ਕਿ ਸੱਚੀ ਸ਼ਰਧਾ ਤੇ ਸਿਮਰਨ ਦੇ ਨਾਲ ਸਾਰੀਆਂ ਮੁਸ਼ਕਿਲਾਂ ਬੰਦੇ ਦੀਆਂ ਦੂਰ ਹੋ ਜਾਂਦੀਆਂ ਹਨ। ਸੋ ਇਸ ਤਰੀਕੇ ਦੇ ਨਾਲ ਤੁਸੀਂ ਵੀ ਪੂਰਨਮਾਸ਼ੀ ਦੀ ਰਾਤ ਚੰਦ ਦੇ ਸਾਹਮਣੇ ਇਹ ਇੱਕ ਚੀਜ਼ ਰੱਖ ਦੇਣੀ ਹੈ ਅਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜੋ ਵੀ ਅਸੀਂ ਮੰਗਾਂਗੇ ਉਹ ਸਾਡੀ ਅਰਦਾਸ ਫਿਰ ਪੂਰੀ ਹੋ ਜਾਵੇਗੀ।
ਤਾਂ ਫਿਰ ਸਾਧ ਸੰਗਤ ਜੀ, ਆਓ ਗੱਲ ਕਰਦੇ ਹਾਂ ਕਿ ਅਸੀਂ ਇਸ ਵਿਧੀ ਨੂੰ ਕਰਨਾ ਕਿਵੇਂ ਹੈ। ਸਾਧ ਸੰਗਤ ਜੀ, ਇਸ ਪਵਿੱਤਰ ਵਿਧੀ ਨੂੰ ਸ਼ੁਰੂ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਸਾਫ਼ ਸੁਥਰੀ ਮਿੱਟੀ ਦੀ ਕਟੋਰੀ ਜਾਂ ਮਿੱਟੀ ਦਾ ਭਾਂਡਾ ਚਾਹੀਦਾ ਹੈ। ਸਾਧ ਸੰਗਤ ਜੀ, ਮਿੱਟੀ ਦਾ ਜਿਹੜਾ ਬਰਤਨ ਹੈ ਸਰਲਤਾ ਤੇ ਸ਼ੁੱਧ ਅਤੇ ਕੁਦਰਤ ਨਾਲ ਜੁੜਿਆ ਹੁੰਦਾ ਹੈ। ਸਤਿਗੁਰੂ ਜੀ ਸਾਨੂੰ ਸਿਖਾਉਂਦੇ ਹਨ ਕਿ ਸਾਦਗੀ ਨਾਲ ਕੀਤੇ ਹੋਏ ਕਰਮ ਵਾਹਿਗੁਰੂ ਜੀ ਦੇ ਦਰਬਾਰ ਵਿੱਚ ਸਵੀਕਾਰ ਹੁੰਦੇ ਹਨ। ਸੋ ਸਾਧ ਸੰਗਤ ਜੀ, ਕਟੋਰੀ ਨੂੰ ਸਾਫ਼ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲੈਣਾ ਹੈ ਤਾਂ ਜੋ ਇਸ ਵਿੱਚ ਜਿਹੜੀ ਹੈ ਕੋਈ ਵੀ ਅਸ਼ੁੱਧੀ ਨਾ ਰਹੇ। ਫਿਰ ਸਾਧ ਸੰਗਤ ਜੀ, ਧੋਣ ਤੋਂ ਬਾਅਦ ਕਟੋਰੀ ਨੂੰ ਸੁਕਾ ਲੈਣਾ ਹੈ। ਆਪਣੇ ਘਰ ਦੇ ਕਿਸੇ ਪਵਿੱਤਰ ਸਥਾਨ ਤੇ ਜਾ ਕੇ ਉਹ ਕਟੋਰੀ ਰੱਖ ਦੇਣੀ ਹੈ। ਫਿਰ ਇਹ ਅਸਲੀ ਜ਼ਰੂਰੀ ਗੱਲ ਹੈ ਕਿ ਕਿਉਂਕਿ ਇਸ ਨਾਲ ਕਟੋਰੀ ਵਿੱਚ ਸਕਾਰਾਤਮਕ ਊਰਜਾ ਹੀ ਸਮਾ ਜਾਂਦੀ ਹੈ। ਇਸ ਵਿਧੀ ਦੀ ਸ਼ੁਰੂਆਤ ਸਕਾਰਾਤਮਕਤਾ ਤੇ ਪਵਿੱਤਰਤਾ ਦੇ ਨਾਲ ਹੁੰਦੀ ਹੈ। ਸਾਧ ਸੰਗਤ ਜੀ, ਜੇਕਰ ਮਿੱਟੀ ਦਾ ਬਰਤਨ ਉਪਲਬਧ ਨਾ ਹੋਵੇ ਤਾਂ ਫਿਰ ਤੁਸੀਂ ਸਟੀਲ ਜਾਂ ਫਿਰ ਤਾਂਬੇ ਦੀ ਕਟੋਰੀ ਦੀ ਵਰਤੋਂ ਕਰ ਸਕਦੇ ਹੋ। ਪਰ ਸਾਧ ਸੰਗਤ ਜੀ, ਮਿੱਟੀ ਦੀ ਕਟੋਰੀ ਨੂੰ ਤੁਸੀਂ ਪਹਿਲ ਦੇਣੀ ਹੈ ਕਿਉਂਕਿ ਇਹ ਕੁਦਰਤੀ ਤੌਰ ਤੇ ਸ਼ੁੱਧ ਹੁੰਦੀ ਹੈ। ਸਾਧ ਸੰਗਤ ਜੀ, ਇਹ ਬਰਤਨ ਚੁਣਦੇ ਸਮੇਂ ਤੁਸੀਂ ਮਨ ਵਿੱਚ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ ਤੇ ਸੋਚਣਾ ਹੈ ਕਿ ਇਹ ਵਿਧੀ ਸੱਚੇ ਦਿਲ ਦੇ ਨਾਲ ਪਰਮਾਤਮਾ ਜੀ ਦੀ ਕਿਰਪਾ ਪ੍ਰਾਪਤ ਕਰਨ ਲਈ ਤੁਸੀਂ ਕਰ ਰਹੇ ਹੋ। ਸਾਧ ਸੰਗਤ ਜੀ, ਅਗਲੇ ਪੜਾਅ ਵਿੱਚ ਤੁਸੀਂ ਇਸ ਕਟੋਰੀ ਵਿੱਚ ਬਰਤਨ ਵਿੱਚ ਕੱਚੇ ਚਾਵਲ ਭਰ ਲੈਣੇ ਹਨ। ਫਿਰ ਇਹ ਚਾਵਲ ਪੂਰੀ ਤਰ੍ਹਾਂ ਹੀ ਸਾਫ਼ ਹੋਣੇ ਚਾਹੀਦੇ ਹਨ ਤੇ ਬਿਨਾਂ ਟੁੱਟੇ ਅਤੇ ਪਵਿੱਤਰ ਹੋਣੇ ਚਾਹੀਦੇ ਹਨ। ਤੁਸੀਂ ਇਹ ਸਰਲਤਾ, ਸੰਪੂਰਨਤਾ ਤੇ ਸਮਰਿੱਧੀ ਦੇ ਇਹ ਸਾਰੀਆਂ ਹੀ ਚੀਜ਼ਾਂ ਪ੍ਰਤੀਕ ਹੁੰਦੀਆਂ ਹਨ। ਸਾਧ ਸੰਗਤ ਜੀ, ਲਗਭਗ ਇੱਕ ਮੁੱਠੀ ਚਾਵਲ ਤੇ 50 ਜਾਂ 100 ਗ੍ਰਾਮ ਦੇ ਵਿੱਚ ਜਿਹੜੇ ਕੁ ਹੋਣ ਇੰਨੇ ਤਾਂ ਜ਼ਰੂਰ ਚਾਹੀਦੇ ਹਨ। ਇਹ ਚਾਵਲ ਪਾਉਂਦੇ ਸਮੇਂ ਵੀ ਮਨ ਵਿੱਚ ਸਕਾਰਾਤਮਕ ਵਿਚਾਰ ਹੀ ਰੱਖਣੇ ਹਨ। ਵਾਹਿਗੁਰੂ ਜੀ ਦੇ ਨਾਮ ਦਾ ਜਪ ਕਰਦੇ ਹੋਏ ਤੁਸੀਂ ਚਾਵਲ ਨੂੰ ਪਿਆਰ ਅਤੇ ਸ਼ਰਧਾ ਦੇ ਨਾਲ ਉਸ ਬਰਤਨ ਵਿੱਚ ਪਾਉਣਾ ਹੈ। ਫਿਰ ਆਪਣੀ ਅਰਦਾਸ ਨੂੰ ਮਨ ਹੀ ਵਿੱਚ ਦੁਹਰਾਉਣਾ ਹੈ, ਜਿਵੇਂ ਕਿ ਸਾਧ ਸੰਗਤ ਜੀ, ਘਰ ਵਿੱਚ ਸੁੱਖ, ਸ਼ਾਂਤੀ, ਆਰਥਿਕ ਸਮਰਿੱਧੀ, ਸਿਹਤ ਜਾਂ ਵਿਆਹ ਦੀਆਂ ਅੜਚਨਾਂ ਨੂੰ ਦੂਰ ਕਰਨ ਲਈ ਜੋ ਵੀ ਤੁਹਾਡੀ ਮਨੋਕਾਮਨਾ ਹੈ, ਤੁਸੀਂ ਉਸ ਨੂੰ ਆਪਣੇ ਮਨ ਵਿੱਚ ਦੁਹਰਾਉਂਦੇ ਜਾਣਾ ਹੈ। ਸਾਧ ਸੰਗਤ ਜੀ, ਫਿਰ ਚਾਵਲ ਪਾਉਣ ਤੋਂ ਬਾਅਦ ਕਟੋਰੀ ਉੱਤੇ ਇੱਕ ਸਾਫ਼ ਸਫੈਦ ਕੱਪੜਾ ਪਾ ਦੇਣਾ ਹੈ, ਭਾਵ ਕਿ ਇਸ ਬਰਤਨ ਦੇ ਵਿਚਲੇ ਚਾਵਲਾਂ ਨੂੰ ਤੁਸੀਂ ਢੱਕ ਲੈਣਾ ਹੈ। ਫਿਰ ਸਫੈਦ ਕੱਪੜਾ ਸ਼ੁੱਧਤਾ ਤੇ ਸਕਾਰਾਤਮਕਤਾ ਦੀ ਨਿਸ਼ਾਨੀ ਹੁੰਦੀ ਹੈ। ਇਹ ਚਾਵਲ ਨੂੰ ਧੂੜ ਤੇ ਨਕਾਰਾਤਮਕ ਊਰਜਾ ਜਾਂ ਬਾਹਰੀ ਪ੍ਰਭਾਵ ਤੋਂ ਬਚਾ ਕੇ ਰੱਖਦਾ ਹੈ। ਫਿਰ ਇਹ ਕੱਪੜਾ ਢੱਕਦੇ ਸਮੇਂ ਵੀ ਮਨ ਵਿੱਚ ਸੋਚੋ ਕਿ ਤੁਹਾਡੀ ਅਰਦਾਸ ਵਾਹਿਗੁਰੂ ਜੀ ਦੇ ਦਰਬਾਰ ਵਿੱਚ ਜਾ ਰਹੀ ਹੈ।
ਅਤੇ ਇਹ ਵਿਧੀ ਤੁਹਾਡੇ ਜੀਵਨ ਵਿੱਚ ਸਕਾਰਾਤਮਕ ਬਦਲਾਵ ਲੈ ਕੇ ਆਵੇਗੀ। ਫਿਰ ਸਾਧ ਸੰਗਤ ਜੀ, ਇਸ ਤੋਂ ਬਾਅਦ ਸਿਮਰਨ ਅਤੇ ਅਰਦਾਸ ਦਾ ਮਹੱਤਵਪੂਰਨ ਪੜਾਅ ਸ਼ੁਰੂ ਹੋ ਜਾਂਦਾ ਹੈ। ਸਾਧ ਸੰਗਤ ਜੀ, ਕਟੋਰੀ ਨੂੰ ਚੰਦ ਦੀ ਦਿਸ਼ਾ ਵੱਲ ਰੱਖਣ ਤੋਂ ਪਹਿਲਾਂ ਤੁਸੀਂ ਆਪਣੇ ਘਰ ਦੇ ਕਿਸੇ ਪਵਿੱਤਰ ਸਥਾਨ ਤੇ ਸਾਧ ਸੰਗਤ ਜੀ, ਜਿੱਥੇ ਸ਼ੋਰ ਸ਼ਰਾਬਾ ਜ਼ਿਆਦਾ ਬਿਲਕੁਲ ਨਾ ਹੋਵੇ, ਉੱਥੇ ਬੈਠ ਕੇ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ ਜਾਂ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਨਾ ਹੈ। ਇਹ ਜਾਪ ਤੁਸੀਂ 11 ਵਾਰ ਪੂਰੀ ਸ਼ਰਧਾ ਤੇ ਧਿਆਨ ਨਾਲ ਕਰਨਾ ਹੈ। ਸਾਧ ਸੰਗਤ ਜੀ, ਸਿਮਰਨ ਦੇ ਦੌਰਾਨ ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ, ਬਾਹਰੀ ਵਿਚਾਰਾਂ ਤੋਂ ਮੁਕਤ ਰੱਖਣਾ ਹੈ ਅਤੇ ਵਾਹਿਗੁਰੂ ਜੀ ਦੇ ਉੱਪਰ ਪੂਰਾ ਵਿਸ਼ਵਾਸ ਰੱਖਣਾ ਹੈ। ਸਾਧ ਸੰਗਤ ਜੀ, ਸਿਮਰਨ ਤੁਹਾਡੇ ਮਨ ਨੂੰ ਸ਼ੁੱਧ ਕਰਦਾ ਹੈ ਤੇ ਤੁਹਾਡੀ ਅਰਦਾਸ ਨੂੰ ਵਾਹਿਗੁਰੂ ਜੀ ਦੇ ਦਰਬਾਰ ਵਿੱਚ ਪਹੁੰਚਾਉਣ ਲਈ ਤਿਆਰ ਕਰਦਾ ਹੈ। ਫਿਰ ਸਾਧ ਸੰਗਤ ਜੀ, ਸਿਮਰਨ ਕਰਨ ਤੋਂ ਬਾਅਦ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਹੈ। ਅਰਦਾਸ ਸਰਲ ਅਤੇ ਸੱਚੇ ਸ਼ਬਦਾਂ ਵਿੱਚ ਹੋਣੀ ਚਾਹੀਦੀ ਹੈ। ਆਪਣੀ ਦਿਲੋਂ ਮੰਗੀ ਇੱਛਾ ਨੂੰ ਪ੍ਰਗਟ ਕਰ ਦੇਣਾ ਹੈ। ਜਿਵੇਂ ਸਾਧ ਸੰਗਤ ਜੀ, ਵਾਹਿਗੁਰੂ ਜੀ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਬਖਸ਼ੋ, ਸਾਡੀਆਂ ਮੁਸ਼ਕਿਲਾਂ ਨੂੰ ਦੂਰ ਕਰੋ, ਸਾਡੀ ਇਹ ਮਨੋਕਾਮਨਾ ਪੂਰੀ ਕਰ ਦਿਓ। ਅਰਦਾਸ ਦੌਰਾਨ ਸਕਾਰਾਤਮਕ ਨੀਅਤ ਅਤੇ ਸ਼ਰਧਾ ਰੱਖਣੀ ਹੈ। ਸਤਿਗੁਰੂ ਜੀ ਸਾਡੇ ਮਨ ਦੀ ਸ਼ੁੱਧਤਾ ਅਤੇ ਸੱਚਾਈ ਨੂੰ ਵੇਖਦੇ ਹਨ। ਫਿਰ ਸਾਧ ਸੰਗਤ ਜੀ, ਅਰਦਾਸ ਪੂਰੀ ਹੋਣ ਤੋਂ ਬਾਅਦ ਮਨ ਵਿੱਚ ਸੋਚੋ ਕਿ ਵਾਹਿਗੁਰੂ ਜੀ ਨੇ ਤੁਹਾਡੀ ਅਰਦਾਸ ਸੁਣ ਲਈ ਹੈ, ਤੁਹਾਡੀ ਮਨੋਕਾਮਨਾ ਹੁਣ ਜਲਦ ਹੀ ਪੂਰੀ ਹੋ ਜਾਵੇਗੀ। ਸਾਧ ਸੰਗਤ ਜੀ, ਤੁਹਾਨੂੰ ਦੱਸ ਦਈਏ ਕਿ ਪੁੰਨਿਆ ਦੀ ਰਾਤ ਦੇ ਸਮੇਂ, ਭਾਵ ਕਿ ਸੂਰਜ ਛਿਪਣ ਤੋਂ ਬਾਅਦ, ਚਾਵਲ ਨਾਲ ਭਰੀ ਹੋਈ ਇਸ ਕਟੋਰੀ ਨੂੰ ਤੁਸੀਂ ਆਪਣੇ ਘਰ ਦੀ ਛੱਤ ਤੇ ਜਾਂ ਕਿਸੇ ਖੁੱਲ੍ਹੀ ਜਗ੍ਹਾ ਤੇ ਰੱਖ ਦੇਣਾ ਹੈ, ਜਿੱਥੇ ਅਸਮਾਨ ਸਾਫ਼ ਦਿਖਾਈ ਦੇਵੇ, ਕਿਉਂਕਿ ਪੁੰਨਿਆ ਦੀ ਰਾਤ ਨੂੰ ਚੰਦਰਮਾ ਨਜ਼ਰ ਜ਼ਰੂਰ ਆਉਂਦਾ ਹੈ। ਪਰ ਤੁਸੀਂ ਚੰਦ ਦੀ ਦਿਸ਼ਾ ਯਾਨੀ ਅਸਮਾਨ ਵੱਲ ਕਟੋਰੀ ਰੱਖ ਕੇ ਢੱਕਣੀ ਹੈ। ਸਫੈਦ ਕੱਪੜਾ ਬਾਅਦ ਵਿੱਚ ਹਟਾ ਦੇਣਾ ਹੈ ਤਾਂ ਜੋ ਚਾਵਲ ਦੇ ਉੱਪਰ ਚੰਦ ਦੀ ਸਕਾਰਾਤਮਕ ਊਰਜਾ ਗ੍ਰਹਿਣ ਹੋ ਜਾਵੇ। ਤਾਂ ਸਾਧ ਸੰਗਤ ਜੀ, ਫਿਰ ਤੁਸੀਂ ਕਟੋਰੀ ਨੂੰ ਸੁਰੱਖਿਅਤ ਜਗ੍ਹਾ ਤੇ ਰੱਖ ਦੇਣਾ ਹੈ, ਜਿੱਥੇ ਇਹ ਡਿੱਗੇ ਨਾ ਤੇ ਨਾ ਹੀ ਕੋਈ ਜਾਨਵਰ ਜਾਂ ਪੰਛੀ ਇਸ ਨੂੰ ਛੂਹ ਸਕੇ। ਫਿਰ ਸਾਧ ਸੰਗਤ ਜੀ, ਕਟੋਰੀ ਨੂੰ ਰੱਖਦੇ ਸਮੇਂ ਅਸਮਾਨ ਵੱਲ ਵੇਖਣਾ ਹੈ ਤੇ ਮਨ ਵਿੱਚ ਪਰਮਾਤਮਾ ਦਾ ਸਿਮਰਨ ਕਰਨਾ ਹੈ। ਵਾਹਿਗੁਰੂ ਜੀ ਦੇ ਨਾਮ ਦਾ ਜਾਪ ਕਰਦੇ ਹੋਏ ਆਪਣੇ ਮਨ ਹੀ ਮਨ ਵਿੱਚ ਆਪਣੀ ਅਰਦਾਸ ਨੂੰ ਲੈ ਕੇ ਆਉਣਾ ਹੈ। ਪੁੰਨਿਆ ਦੀ ਰਾਤ ਜਿਹੜੀ ਊਰਜਾ ਹੁੰਦੀ ਹੈ, ਉਹ ਚਾਵਲਾਂ ਵਿੱਚ ਸਮਾ ਰਹੀ ਹੁੰਦੀ ਹੈ, ਤੁਹਾਡੀ ਅਰਦਾਸ ਨੂੰ ਵਾਹਿਗੁਰੂ ਜੀ ਦੇ ਦਰਬਾਰ ਵਿੱਚ ਪਹੁੰਚਾ ਰਹੀ ਹੁੰਦੀ ਹੈ। ਸਾਧ ਸੰਗਤ ਜੀ, ਇਸ ਦੌਰਾਨ ਮਨ ਵਿੱਚ ਸਕਾਰਾਤਮਕ ਵਿਚਾਰ ਰੱਖੋ ਅਤੇ ਵਿਸ਼ਵਾਸ ਕਰੋ, ਵਾਹਿਗੁਰੂ ਜੀ ਤੁਹਾਡੀ ਹਰ ਮਨੋਕਾਮਨਾ ਪੂਰੀ ਕਰ ਦੇਣਗੇ।
ਸੋ ਸਾਧ ਸੰਗਤ ਜੀ, ਕਟੋਰੀ ਨੂੰ ਸਾਰੀ ਰਾਤ ਉਸ ਜਗ੍ਹਾ ਤੇ ਰਹਿਣ ਦੇਣਾ ਹੈ ਤਾਂ ਜੋ ਚੰਦਰਮਾ ਦੀ ਸਕਾਰਾਤਮਕ ਊਰਜਾ ਇਸ ਵਿੱਚ ਪੂਰੀ ਤਰ੍ਹਾਂ ਸਮਾ ਸਕੇ। ਫਿਰ ਸਾਧ ਸੰਗਤ ਜੀ, ਅਗਲੀ ਸਵੇਰ ਸੂਰਜ ਉੱਗਣ ਤੋਂ ਬਾਅਦ ਤੁਸੀਂ ਉਸ ਕਟੋਰੀ ਨੂੰ ਸੰਭਾਲ ਕੇ ਉਠਾਉਣਾ ਹੈ। ਇਹਨਾਂ ਚਾਵਲਾਂ ਨੂੰ ਇੱਕ ਸਫੈਦ ਕੱਪੜੇ ਵਿੱਚ ਬੰਨ੍ਹ ਕੇ ਆਪਣੇ ਘਰ ਦੇ ਪਵਿੱਤਰ ਸਥਾਨ ਜਾਂ ਫਿਰ ਤਿਜੋਰੀ ਵਿੱਚ ਪੈਸੇ ਵਾਲੀ ਜਗ੍ਹਾ ਤੇ ਰੱਖ ਸਕਦੇ ਹੋ। ਇਹ ਚਾਵਲ ਹੁਣ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਕਾਰਾਤਮਕ ਊਰਜਾ ਨਾਲ ਭਰੇ ਹੋਏ ਹਨ। ਇਹ ਤੁਹਾਡੀ ਅਰਦਾਸ ਦਾ ਪ੍ਰਤੀਕ ਹਨ। ਇਹਨਾਂ ਚਾਵਲਾਂ ਨੂੰ ਸੰਭਾਲ ਕੇ ਰੱਖਣਾ ਬੜਾ ਜ਼ਰੂਰੀ ਹੈ, ਕਿਉਂਕਿ ਇਹ ਤੁਹਾਡੇ ਸਕਾਰਾਤਮਕ ਇਰਾਦਿਆਂ ਤੇ ਸ਼ਰਧਾ ਦੀ ਨਿਸ਼ਾਨੀ ਹੈ। ਤਾਂ ਫਿਰ ਸਾਧ ਸੰਗਤ ਜੀ, ਇਹ ਜੋ ਚਾਵਲ ਹਨ, ਇਹਨਾਂ ਵਿੱਚ ਵਾਹਿਗੁਰੂ ਜੀ ਅਤੇ ਚੰਦ ਦੀ ਸਕਾਰਾਤਮਕ ਊਰਜਾ ਸਮਾਈ ਹੋਈ ਹੈ। ਜਿਸ ਸਮੇਂ ਇਹ ਸਾਡੇ ਘਰ ਦੀ ਤਿਜੋਰੀ ਜਾਂ ਸਾਡੇ ਘਰ ਵਿੱਚ ਰਹਿੰਦੇ ਹਨ ਤਾਂ ਸਾਧ ਸੰਗਤ ਜੀ, ਸਾਡੇ ਘਰ ਵਿਚਲੀ ਜਿੰਨੀ ਵੀ ਮਾੜੀ ਸ਼ਕਤੀ ਹੈ, ਨਕਾਰਾਤਮਕ ਊਰਜਾ ਹੈ, ਉਸ ਨੂੰ ਜੜ੍ਹ ਤੋਂ ਖਤਮ ਕਰ ਦਿੰਦੇ ਹਨ, ਜਿਸ ਕਾਰਨ ਸਾਡੇ ਘਰ ਵਿੱਚ ਸੁੱਖ ਸ਼ਾਂਤੀ ਦਾ ਵਾਸ ਹੋ ਜਾਂਦਾ ਹੈ। ਪਰ ਸਾਧ ਸੰਗਤ ਜੀ, ਨਾਲ ਹੀ ਨਾਲ ਜੋ ਅਸੀਂ ਪਾਠ ਸਿਮਰਨ ਕਰਦੇ ਹਾਂ, ਜੋ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ, ਉਹ ਵੀ ਸਾਡੇ ਘਰ ਨੂੰ, ਸਾਡੇ ਸਰੀਰ ਨੂੰ ਤੇ ਸਾਡੇ ਮਨ ਵਿਚਲੀਆਂ ਜਿੰਨੀਆਂ ਵੀ ਨਕਾਰਾਤਮਕ ਸ਼ਕਤੀਆਂ ਹੁੰਦੀਆਂ ਹਨ, ਉਹਨਾਂ ਤੋਂ ਦੂਰ ਕਰ ਦਿੰਦਾ ਹੈ, ਸਾਡੇ ਮਨ ਵਿੱਚ ਸੁੱਖ ਸ਼ਾਂਤੀ ਭਰ ਦਿੰਦੇ ਹਨ। ਸੋ ਸਾਧ ਸੰਗਤ ਜੀ, ਇਹ ਜਿਹੜਾ ਉਪਾਅ ਹੈ, ਇਹ ਕਰਮ ਹੈ, ਇਹ ਸਾਡੀ ਜ਼ਿੰਦਗੀ ਦਾ ਬਹੁਤ ਛੋਟਾ ਹਿੱਸਾ ਹੁੰਦੇ ਹਨ। ਅਸੀਂ ਇਹਨਾਂ ਦਾ ਸਹਾਰਾ ਲੈ ਸਕਦੇ ਹਾਂ, ਇਹ ਸਾਡੀ ਮਦਦ ਵੀ ਕਰਦੇ ਹਨ। ਪਰ ਸਾਧ ਸੰਗਤ ਜੀ, ਜੋ ਅਸਲ ਤਾਕਤ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਵਿੱਚ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਸਿਮਰਦੇ ਹੀ ਰਹਿਣਾ ਹੈ। ਸੋ ਸਾਧ ਸੰਗਤ ਜੀ, ਤੁਸੀਂ ਕਰਮ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ ਸਹਾਰਾ ਜ਼ਰੂਰ ਲੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।